ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਮੈਂ ਹੋ ਗਈ ਤਿਆਰ, ਮੈਂ ਜਾਣਾ ਬੁਟੀਕ ਤੇ ਧੂਰੀ। ਤੇ ਪਹਿਲਾਂ ਆਪਾਂ ਜਿਹੜਾ ਹੈਗਾ ਸਾਡੇ ਗੁਆਂਢੀਆਂ ਦੇ ਹਨਾ ਦੋਹਤਾ ਹੋਇਆ, ਸਾਡੇ ਘਰਾਂ ਚੋਂ ਹੀ ਕੁੜੀ ਦੇ ਮੁੰਡਾ ਹੋਇਆ, ਉਹਦੇ ਨਿੰਮ ਦੀ ਰਸਮ ਹੈਗੀ ਅੱਜ। ਆਪਾਂ ਉੱਥੇ ਚੱਲਦੇ ਹਾਂ। ਅੱਜ ਦੋ ਜਾਣਿਆਂ ਦੇ ਹੈੱਡ ਵਾਸ਼ ਵੀ ਕਰਵਾਉਣੇ ਸੀਗੇ ਹਨਾ, ਇੱਕ ਦੇ ਕੈਰਾ ਸਮੂਥ ਕੀਤਾ, ਸਮੂਥਨਿੰਗ ਕੀਤੀ ਹੈ, ਇੱਕ ਦੇ ਕੱਲੀ ਸਮੂਥਨਿੰਗ ਕੀਤੀ ਹੈ। ਉਹਨਾਂ ਨੂੰ ਮੈਂ ਲੇਟ ਦਾ ਟਾਈਮ ਹੀ ਦਿੱਤਾ, ਫਿਰ ਹੈਗਾ ਸੀਗਾ ਉਹਨਾਂ ਦਾ ਜਲਦੀ ਦਾ ਟਾਈਮ, ਕਿਉਂਕਿ ਚਲੋ ਦੀਦੀ ਹੋਰੀ ਬਾਹਲਾ ਕਹਿਣ ਲੱਗ ਗਏ ਕਿ ਕੋਈ ਨਹੀਂ, ਤੂੰ ਥੋੜ੍ਹਾ ਲੇਟ ਵਗ ਜੀਂ। ਬਾਕੀ ਜਿਹੜਾ ਹੈਗਾ ਅੱਜ ਠੰਡ ਹੈ ਜੀ, ਵਧੀਆ ਲੱਗਿਆ। ਗਰਮੀ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਬਹੁਤ ਜ਼ਿਆਦਾ ਗਰਮੀ ਜਿਹੜੀ ਹੈਗੀ ਪੈ ਰਹੀ ਹੈ। ਹੁਣ ਰਾਤ ਵੀ ਮੀਂਹ ਪੈਂਦਾ ਸੀਗਾ, ਹੁਣ ਵੀ ਹਲਕੀ ਹਲਕੀ ਕਿਣਮਣਕਾਣੀ ਜਿਹੀ ਹੋਈ ਪਈ ਹੈ। ਦੇਖੋ ਵਿਹੜੇ ਗਿੱਲੇ ਹੋਏ ਪਏ ਆ, ਸਾਰੇ ਵਗ ਗਏ ਘਰੋਂ, ਸੁੰਨ ਸਰਾਏ ਹੋਈ ਪਈ ਹੈ। ਗੇਟ ਵੀ ਖੁੱਲ੍ਹਾ ਪਿਆ, ਮੈਂ ਗੇਟ ਲਾ ਦਾਂ ਪਹਿਲਾਂ। ਤੇ ਮੇਰੀ ਇੱਧਰ ਸਕੂਟਰੀ ਤਿਆਰ ਕਰੀ ਖੜਾਈ ਪਈ ਹੈ ਉਹਨਾਂ ਦੇ ਆ ਕੇ। ਵੈਸੇ ਕਹਿੰਦੇ ਤਾਂ ਹੈਗੇ ਨੇ ਕਿ ਸਵਾ ਕੁ ਦਸ ਦਾ ਟਾਈਮ ਰੱਖਿਆ ਹੈ ਨਾ, ਲੇਟ ਨਹੀਂ ਕਰਦੇ ਹੈਗੇ। ਦੇਖੋ ਫਿਰ ਜੇ ਜ਼ਿਆਦਾ ਟਾਈਮ ਲੱਗੂਗਾ ਤਾਂ ਫਿਰ ਆਪਾਂ ਚਲੋ ਵਗ ਜਾਂਗੇ ਹੈ ਨਾ। ਕੇਰਾਂ ਚੱਲ ਐਂ ਹੁੰਦਾ ਅਗਲੇ ਨੂੰ ਵੀ ਆ ਗਏ, ਆਪਦਾ ਸ਼ਗਨ ਸਾਰਤ ਕਰਕੇ ਫਿਰ ਆਪਾਂ ਵਗ ਜਾਂਗੇ। ਜੇ ਟਾਈਮ ਲੱਗਿਆ ਤਾਂ ਦੇਖ ਕੇ ਜਾਵਾਂਗੇ, ਕਿਉਂਕਿ ਮੈਨੂੰ ਵੀ ਬਹੁਤ ਵਧੀਆ ਲੱਗਦਾ। ਹੁਣ ਬਹੁਤ ਕੁਛ ਮਿਸ ਹੋ ਰਿਹਾ ਮੇਰਾ ਧੂਰੀ ਬੁਟੀਕ ਕਰਨ ਕਰਕੇ, ਸਲੂਨ ਕਰਨ ਕਰਕੇ ਹੈ ਨਾ। ਉੱਧਰ ਚਲੇ ਜਾਂਦੇ ਹਾਂ, ਬਹੁਤ ਕੁਛ ਮਿਸ ਹੋ ਜਾਂਦਾ। ਅਤੇ ਵੈਸੇ ਤਾਂ ਮੈਂ ਕਰਦੀ ਨਹੀਂ ਹੁੰਦੀ ਸਰੀਕੇ ਕਬੀਲੇ 'ਚ ਤਾਂ ਬਿਲਕੁਲ ਹੀ ਨਹੀਂ। ਅਤੇ ਹੁਣ ਆਪਾਂ ਉੱਥੇ ਵਧੀਆ ਗਿੱਧਾ ਗੁੱਧਾ ਪਾਉਣਗੇ ਅਤੇ ਸਾਰਾ ਦਿਖਾਵਾਂਗੇ ਤੁਹਾਨੂੰ। ਸਾਡੇ ਸਰੀਕੇ ਦੇ ਵਿੱਚ ਤਾਂ ਇਸ ਤਰ੍ਹਾਂ ਹੀ ਹੈ ਨਾ, ਨਿੰਮ ਬੰਨ੍ਹ ਕੇ ਜਿਵੇਂ ਜਿਹੜਾ ਵਿਹਾਰ ਹੁੰਦਾ ਹੈ ਨਾ, ਉਹ ਦੇ ਕੇ ਸਾਰਿਆਂ ਨੂੰ, ਕੋਈ ਰਿਸ਼ਤੇਦਾਰ ਵੀ ਬੁਲਾ ਲੈਂਦਾ ਕੋਈ, ਚਲੋ ਸ਼ਰੀਕਾ ਤਾਂ ਫਿਰ ਹੁੰਦਾ ਹੀ ਹੈ ਸਾਰਾ ਹੈ ਨਾ, ਆਸ ਗੁਆਂਢ ਭੈਣ ਭਾਈ ਜਿਹਨੂੰ ਵੀ ਆਪਾਂ ਬੁਲਾਉਣਾ ਹੁੰਦਾ ਬੁਲਾ ਸਕਦੇ ਹਾਂ। ਬਾਕੀ ਰਿਸ਼ਤੇਦਾਰ ਵੀ ਬੁਲਾਏ ਜਾਂਦੇ ਆ ਹੈ ਨਾ, ਕਿਤੇ ਬੁਲਾਏ ਜਾਂਦੇ ਆ, ਕਈ ਵਾਰੀ ਕੋਈ ਨਹੀਂ ਬੁਲਾਉਂਦਾ। ਬਾਕੀ ਫਿਰ ਗਿੱਧਾ ਗੁੱਧਾ ਪਾਉਂਦੇ ਆ ਪੂਰਾ ਹੈ ਨਾ। ਅਤੇ ਹੁਣ ਮੈਂ ਗੇਟ ਗੂਟ ਲਾ ਦਾਂ ਅਤੇ ਹੁਣ ਪੌਣੇ ਦਸ ਹੋ ਗਏ ਨੇ। ਬਸ ਮੈਂ ਫਿਰ ਮੈਂ ਆਪਦਾ ਸਮਾਨ ਬਾਹਰ ਕੱਢ ਕੇ ਰੱਖ ਦੂੰ। ਹਰਸ਼ ਵੀ ਗਿਆ ਹੈਗਾ ਅੱਜ, ਪਟਿਆਲੇ ਨੂੰ ਗਿਆ ਹੈਗਾ ਤੇ ਗੱਡੀ ਲੈ ਕੇ। ਸਾਰੇ ਬਾਰ ਬੂਰ ਖੁੱਲ੍ਹੇ ਹੀ ਛੱਡ ਜਾਂਦੇ ਆ। ਅੱਗੇ ਮੈਂ ਤੁਰ ਜਾਂਦੀ ਹਾਂ ਵਧੀਆ, ਬਾਅਦ ਚੋਂ ਆਪ ਹੀ ਲਾਉਂਦੇ ਨੇ। ਜੇ ਮੈਂ ਘਰੇ ਹੋਵਾਂ ਫਿਰ ਤਾਂ ਸਾਰਾ ਕੁਛ ਐਂ ਛੱਡ ਜਾਂਦੇ ਨੇ। ਕੁਲਵਿੰਦਰ ਆਪਦੇ ਕੰਮ ਧੰਦਾ ਗਏ ਨੇ, ਚਾਚਾ ਜੀ ਨੂੰ ਲੈ ਕੇ ਕਿਤੇ, ਉਹਨਾਂ ਨੂੰ ਬਰਨਾਲੇ ਕੰਮ ਸੀਗਾ। ਤੇ ਹੁਣ ਮੈਂ ਬਾਹਰ ਲਾ ਦਿੰਦੀ ਹਾਂ, ਮੈਂ ਤੇ ਮੰਮੀ ਜਾਵਾਂਗੇ, ਬਾਕੀ ਹੋਰ ਭੈਣਾਂ ਜਾਣਗੀਆਂ ਗੁਆਂਢੀਆਂ ਦੀਆਂ। ਮੈਂ ਆਪਦੇ ਜਿਹੜੇ ਹੈਗੇ ਨੇ ਬੈਗ ਚੱਕ ਕੇ ਧਰ ਜਾਂਦੀ ਹਾਂ ਸਕੂਟਰੀ 'ਤੇ, ਫਿਰ ਆਵਾਂਗੇ ਤੇ ਚੱਲ ਜਾਂਗੇ। ਚਲੋ ਜੀ, ਫਿਰ ਉੱਥੇ ਜਾ ਕੇ ਮਿਲਦੇ ਹਾਂ ਨਾ। ਲਿਓ ਤੁਹਾਨੂੰ ਮੈਂ ਆਪਣਾ ਸੂਟ ਦਿਖਾਵਾਂ, ਤੁਸੀਂ ਦੇਖਿਆ ਹੀ ਹੈ ਪਹਿਲਾਂ ਇਹ ਸੂਟ, ਮੇਰਾ ਪੁਰਾਣਾ ਸੂਟ ਹੀ ਹੈ। ਦੇਖੋ ਇਸ ਤਰ੍ਹਾਂ ਬਣਾਇਆ ਹੋਇਆ, ਇਹੀ ਸੂਟ ਪਾਇਆ ਕਿਉਂਕਿ ਹੁਣ ਲਾਈਨਿੰਗ ਵਾਲੇ ਨਹੀਂ ਪੈਂਦੇ ਹੈ ਨਾ, ਸਿੰਥੈਟਿਕ ਜਿਹੇ ਸੂਟ ਨਹੀਂ ਪੈਂਦੇ, ਗਰਮੀ ਬਹੁਤ ਜ਼ਿਆਦਾ। ਵੈਸੇ ਅੱਜ ਠੰਡ ਸੀਗੀ, ਹੁਣ ਤਾਂ ਜਮੀ ਐਂ ਹੈ ਵੀ ਹੌਲੇ ਹੌਲੇ ਕਾਟਨ ਦੇ ਸੂਟ ਹੋਣ। ਕਿੰਨੇ ਸੂਟ ਮੇਰੇ ਕਟਿੰਗ ਕਰੇ ਪਏ ਆ ਅਤੇ ਦੋ ਵਰਕ ਵਾਲੇ ਕੋਲੇ ਪਏ ਆ, ਇੱਕ ਕਾਰੀਗਰ ਕੋਲੇ ਪਿਆ, ਸਾਡੇ ਮਾਸਟਰ ਕੋਲੇ ਪਿਆ। ਕਹਿੰਦਾ ਮੈਡਮ ਮੈਂ ਸਿਉਂ ਕੇ ਦਊਂ ਤੁਹਾਡਾ ਸੂਟ। ਮੈਂ ਕਿਹਾ ਚੱਲ ਬਣਾ ਦੇ, ਮਹੀਨਾ ਹੋ ਗਿਆ ਪਿਆ ਇਹਨੂੰ। ਮੈਂ ਕਿਹਾ ਭਰਾਵਾ ਮੈਨੂੰ ਅਗਲੀਆਂ ਗਰਮੀਆਂ ਨੂੰ ਹੀ ਮਿਲੂਗਾ। ਜੇ ਐਂ ਦੱਸ ਦਈਏ ਵੀ ਮੇਰਾ ਹੈਗਾ ਫਿਰ ਤਾਂ ਜਮੀ ਨਹੀਂ ਬਣਾਉਂਦੇ, ਕਹਿਣਗੇ ਕੋਈ ਨਹੀਂ ਹੋਰ ਕਰ ਦਿੰਦੇ ਆ, ਹੋਰ ਕਰ ਦਿੰਦੇ ਆ, ਵੀ ਤੁਹਾਡਾ ਤਾਂ ਲੇਟ ਵੀ ਕਰ ਦਾਂਗੇ, ਬਾਅਦ ਚੋਂ ਕਰ ਦਾਂਗੇ, ਹੈ ਨਾ। ਲਓ ਜੀ, ਆਪਾਂ ਪਹੁੰਚ ਗਏ ਸੀਗੇ। ਆ ਦੇਖੋ, ਆ ਨਿੰਮ ਤਿਆਰ ਕਰਿਆ ਪਿਆ ਤੇ ਨਿੰਮ ਦੀ ਸਾਰੀ ਤਿਆਰੀ ਹੈਗੀ ਹੈ। ਇਹ ਹੈਗੀ ਮੁੰਡੇ ਦੀ ਨਾਨੀ, ਮੁੰਡੇ ਦਾ ਨਾਮ ਰੱਖਿਆ Navab Singh Marahar ਤੇ ਇਹ ਨਾਨੀ ਫਿਰਦੀ ਹੈ। ਤੇ ਬਾਕੀ ਸਾਰੀ ਤਿਆਰੀ ਸੀਗੀ ਨਿੰਮ ਦੀ, ਹੈ ਨਾ। ਤੇ ਥੋੜ੍ਹੇ ਜਿਹੇ ਕੁਛ ਕੁ ਰਿਸ਼ਤੇਦਾਰਾਂ ਦੀ ਜਿਹੜੀ ਹੈਗੀ ਵੇਟ ਕਰਦੇ ਸੀਗੇ, ਹੈ ਨਾ। ਸਵਾ ਦਸ ਦਾ ਟਾਈਮ ਸੀਗਾ, ਸਵਾ ਗਿਆਰਾਂ ਜਿਹੜੇ ਹੈਗੇ ਹੋ ਗਏ ਸੀਗੇ। ਸਵਾ ਦਸ ਤੋਂ ਫਿਰ ਲੇਟ ਹੋ ਗਏ ਸੀਗੇ, ਹੈ ਨਾ, ਰਿਸ਼ਤੇਦਾਰ ਕੁਛ ਕੁ ਨਹੀਂ ਪਹੁੰਚੇ ਸੀਗੇ। ਫਿਰ ਚਲੋ ਬੈਠਿਆਂ ਨੂੰ ਕੋਈ ਟਾਈਮ ਦਾ ਪਤਾ ਨਹੀਂ ਲੱਗਦਾ ਹੈਗਾ, ਗੱਲਾਂ ਬਾਤਾਂ ਮਾਰਦਿਆਂ ਨੂੰ ਵੀ ਟਾਈਮ ਕਦੋਂ ਲੰਘ ਗਿਆ। ਮੈਂ ਸਵਾ ਕੁ ਦਸ ਹੀ ਗਈ ਸੀਗੀ ਅਤੇ ਚਲੋ ਘੰਟਾ ਕੁ ਇਸ ਤਰ੍ਹਾਂ ਹੀ ਜਿਹੜਾ ਹੈਗਾ ਲੰਘ ਗਿਆ। ਦੇਖੋ ਸਾਰਾ ਸਾਡਾ ਜਿਹੜਾ ਹੈਗਾ ਸ਼ਰੀਕਾ ਕਬੀਲਾ ਹੈਗਾ ਜੀ, ਸਾਡੇ ਆਪਦੇ ਘਰ ਕਾਫੀ ਬੜਾ ਜਿਹੜਾ ਹੈਗਾ ਸਾਡਾ ਸ਼ਰੀਕਾ ਹੈਗਾ ਆ, ਹੈ ਨਾ, ਜਿਹੜੇ ਸਾਡੇ ਆਪਦੇ ਘਰ ਨੇ, ਕਾਫੀ ਘਰ ਹੈਗੇ ਆ, ਕਾਫੀ ਇਕੱਠ ਹੋ ਜਾਂਦਾ ਹੈਗਾ।
ਹਾਂ, ਮੇਰੇ ਵੀ ਹੁਣ ਆਂਟੀ ਆਉਣ
ਆਉਣਗੀਆਂ। ਨਿੰਮ ਬੰਨ੍ਹ ਰਹੇ ਨੇ ਜੀ। ਦੇਖੋ ਬਹੁਤ ਜ਼ਿਆਦਾ ਜਿਹੜੇ ਹੈਗੇ ਗੀਤ ਗਾਏ, ਹੈ ਨਾ, ਅਤੇ ਜਿਵੇਂ ਮੁੰਡੇ ਦੇ ਦਾਦਕਿਆਂ ਨੂੰ ਬਹੁਤ ਜ਼ਿਆਦਾ ਦੋਹੇ ਵੀ ਲਾਏ ਅਸੀਂ, ਮੁੰਡੇ ਦੀ ਦਾਦੀ ਨੂੰ ਵੀ ਦੋਹੇ ਲਾਏ। ਅੱਗੇ ਅੱਗੇ ਵਲੋਗ ਦੇ ਨਾਲ ਜੁੜੇ ਰਹੋ, ਬਹੁਤ ਜਿਹੜਾ ਹੈਗਾ ਇੰਟਰਸਟਿਡ, ਹੈ ਨਾ, ਵਲੋਗ ਹੈਗਾ ਬਹੁਤ ਵਧੀਆ। ਗੀਤ ਵਗੈਰਾ ਗਾਏ, ਹੈ ਨਾ, ਗਿੱਧਾ ਵੀ ਪਾਇਆ ਅਤੇ ਦੋਹੇ ਵੀ ਲਾਏ। ਜੁੜੇ ਰਹੋ ਵਲੋਗ ਨਾਲ।
ਫੋਨ ਕਰਿਆ।
ਇੰਨੀਆਂ ਹਾਕਾਂ ਮਾਰ
ਇੱਕ ਵਾਰੀ ਆ, ਮੈਂ ਨਾਲ ਦੀ ਨਾਲ ਆਈ ਆ ਦੀਦੀ। ਸਤਿ ਸ਼੍ਰੀ ਅਕਾਲ।
ਉਦੋਂ ਪਹਿਲਾਂ ਗਾਹਾਂ, ਉਹ ਤਾਂ ਮੈਂ ਗਾਹਾਂ ਜਾ ਕੇ ਮਾਰ ਕੇ ਆਈ ਸੀ। ਉਦੋਂ ਪਹਿਲਾਂ ਤਾਂ ਮੈਂ ਬਾਰਾਂ।
ਥੋੜਾ ਥੋੜਾ ਮੀਂਹ ਵੀ ਜਿਹੜਾ ਹੈਗਾ ਪਈ ਜਾਂਦਾ ਸੀਗਾ ਹਨਾ, ਵਧੀਆ ਠੰਡ ਜੀ ਹੋਈ ਪਈ ਸੀਗੀ। ਹੁਣ ਨਿੰਮ ਬੰਨਤਾ, ਹੁਣ ਚੇ ਪੀਂਦੇ ਆ ਚਾਹ ਪਾਣੀ, ਫਿਰ ਪਾਵਾਂਗੇ ਗਿੱਧਾ। ਪੁੱਤ ਵੇ ਬਾਬਲਾ ਲਲਕਾਰਾ। ਮੈਨੂੰ ਵਧਾਈਆਂ ਨਹੀਂ ਅੱਜ ਕਰ। ਓਏ ਜਸਨ, ਉਰੇ ਆ। ਲੈ ਉਰੇ ਤਾਂ ਖੜ ਕੇ ਰੱਖ ਆ, ਕੈਮਰੇ ਮੂਹਰੇ ਨਾ ਉਂਗਲੀ ਕਰੀ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਮਾਮੀ ਲਾਗੀਆਂ ਦਾ ਲਾਗ ਦੁਆਰੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਮਾਮੀ ਲਾਗੀਆਂ ਦਾ ਲਾਗ ਦੁਆਰੇ।
ਜੇ ਤੇਰੇ ਕੋਲ ਪੈਸਾ ਹੈ ਨੀ, ਪੁੱਤਰ ਦੀ ਮੇਲ ਕਰਾ ਦੇ।
ਜੇ ਤੇਰੇ ਕੋਲ ਪੈਸਾ ਹੈ ਨੀ, ਪੁੱਤਰ ਦੀ ਮੇਲ ਕਰਾ ਦੇ।
ਰਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ।
ਦਰਾਣੀਆਂ। ਉੱਪਰ ਛੰਨਾ ਛੰਨਾ ਭਰਿਆ ਗੁਲਾਬ ਦਾ, ਕਿਸੇ ਨੂੰ ਕੀ ਪਤਾ ਦਰਾਣੀ ਜਠਾਣੀ ਦੇ
ਪਿਆਰ ਦਾ। ਕਿਸੇ ਨੂੰ ਕੀ ਪਤਾ ਦਰਾਣੀ ਜਠਾਣੀ ਦੇ ਪਿਆਰ ਦਾ। ਕਿਸੇ ਨੂੰ ਕੀ ਪਤਾ ਦਰਾਣੀ ਜਠਾਣੀ ਦੇ ਪਿਆਰ ਦਾ। ਬੋਲੀ ਮੈਂ ਪਾਵਾਂ ਨੱਚ ਦੇ ਵਿੱਚ ਤੂੰ ਬੋਲੀ ਮੈਂ ਪਾਵਾਂ ਨੱਚ ਦੇ ਵਿੱਚ ਤੂੰ ਬੋਲੀ ਮੈਂ ਪਾਵਾਂ ਚੁੱਕ ਲੋ ਬੋਲੀ ਆਏ ਨਹੀਂ ਪਾਵਾਂ। ਮੋਰ ਜੋੜ, ਮੋਰ ਜੋੜ ਕੁੜੀਏ।
ਬਣੀ ਜਾਊ। ਜਦੋਂ ਇਹ ਬੰਦ ਹੋ ਗਿਆ ਫਿਰ ਮੈਨੂੰ ਦੱਸ ਦੀ, ਸੇਵ ਕਰ ਦਾਂਗੇ।
ਊਰੀ ਊਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ।
ਰੋਜ਼ ਰੋਜ਼ ਨਹੀਂ ਆਉਣੇ
ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ।
ਲੈ ਮੈਂ ਫੜਾਂ ਇਹਨੂੰ।
ਵਧਾਈਆਂ ਤੈਨੂੰ।
ਨੱਚੀਏ।
ਨੀ ਸੁਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ ਨੂੰਹ ਸੱਸ ਨੱਚੀਏ।
ਜਾ ਸੁਖਵਿੰਦਰ, ਤੂੰ ਵੀ ਵਿੱਚ ਹੀ। ਨੂੰ ਸੱਸ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ, ਨੂੰ ਸੱਸ ਮਿਲੀਆਂ ਫੁੱਲਾਂ ਵਾਂਗੂ ਖਿੜੀਆਂ, ਇਹਦੇ ਕਿਹੜਾ ਫੁੱਲਾਂ ਵਾਂਗੂ ਖਿੜੀਆਂ, ਨੂੰ ਸੱਸ ਮਿਲੀਆਂ ਫੁੱਲਾਂ ਵਾਂਗੂ। ਫਿਰ ਤੂੰ ਐ ਕਰਦੀ ਵੀ ਚੱਲ ਮਗਰੋਂ ਆ ਫਿਰ ਹੋਰ ਕੀ ਬਣੇ ਹੁਣ। ਪੁੱਤ ਭੈਣ ਦਾ ਪਾਣੀ ਜਾ ਮੇਰਾ, ਮਾਸੀ ਕਹਿ ਕੇ ਮੱਥਾ ਟੇਕਦਾ। ਪੁੱਤ ਭੈਣ ਦਾ ਪਾਣੀ ਜਾ ਮੇਰਾ, ਮਾਸੀ ਕਹਿ ਕੇ ਮੱਥਾ ਟੇਕਦਾ।
ਇਹ ਮਨਪ੍ਰੀਤ ਉੱਤਾ ਲਾਵੋ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਏ ਅਮਰੋ ਲੱਗ, ਅਮਰੋ ਦੇ ਗਹਿਣਾ ਇੱਕ ਦੇ ਦੇ, ਇਹ ਤੂੰ ਇੱਕ ਦੇ ਦੇ।
ਸਿੰਮੇ ਬੜੇ ਵਿੱਚ ਖੜ ਕੇ ਮੁੜਦੀ ਆਏ ਕਾਤੇ ਨਹੀਂ ਆਉਂਦਾ ਇੱਥੇ ਐਵੇਂ ਹੀ ਕਰਦੇ ਖੜ ਕੇ।
ਆਹੋ
ਦੇ ਦੇ ਕਾਲੇ ਜੁਗ ਆ ਗਿਆ ਬੂੜੀ ਗਿੱਧਿਆਂ ਚ ਨੱਚਦੀ, ਕਾਲੇ ਜੁਗ ਆ ਗਿਆ ਬੂੜੀ।
ਨੀ ਸੀਵੇ ਜ਼ਾਲਮਾ,
ਅੱਛਾ, ਇਹ ਤਾਂ ਬਾਜੀ ਮਾਰਦੀ
ਇਹ ਪੈਂਦੀ
ਇਹ ਤਾਂ ਬਾ- ਬਾਦਲ ਕੀ ਗੱਲ ਆ। ਆਹਾ ਬੰਦੇ ਨੇ ਆਪੂ ਆਪ ਹੀ ਪਾਈ ਆ।
ਕਸੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਦੇਖਦਾ? ਕਸੀਏ ਪੈਂਦੀ ਬਾਜੀ ਵੇ, ਬੋਲੋ ਨਾਨਕਿਓ ਕੀ ਸੁਣ ਲੈ ਕੇ ਚੋਰ, ਬੋਲੋ ਨਾਨਕਿਓ ਕੀ ਸੁਣ ਲੈ ਕੇ, ਬੋਲੋ ਨਾਨਕ।
ਅਸੀਂ ਨਾਨਕੇ ਕੱਢ ਕੇ
ਬਣ ਗਈ? ਅੱਛਾ, ਬਣ ਗਈ।
ਉਹ ਵੀ ਨਾਨਕੇ ਹੀ ਨੇ ਕਿ ਤੁਸੀਂ
ਪੂਰਾ ਪੂਰਾ ਐ
ਕੱਪੜੇ ਪਾਉਂਦੀਆਂ ਮਾਵਾਂ ਧੀਆਂ, ਕੱਪੜੇ ਪਾਉਂਦੀਆਂ ਫੱਟੇ ਨਾਲ ਫੱਟਾ ਜੋੜ ਕੇ।
ਆ ਇੱਥੇ ਹੋ ਜਾ, ਉਰੇ ਹੋ ਜਾ।
ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਧੀਆਂ ਨੂੰ ਮਾਪੇ ਸਰਾਉਂਦੇ ਨੀ ਥੱਕਦੇ, ਧੀਆਂ ਨੂੰ ਮਾਪੇ ਸਰਾਉਂਦੇ ਨੀ ਥੱਕਦੇ। ਸੱਸਾਂ ਕਾਹਤੋਂ ਕਰਦੀਆਂ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਦਿਲ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਦਿਲ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਦਿਲ ਵਿੱਚ। ਭੈਣਾਂ ਕਦੋਂ ਲੜੀਆਂ ਸਾਧੂ ਮੰਗੇ ਕਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਇਹ ਦੇ ਦੋ ਤੁਸੀਂ ਵੀ ਕਿਹੜਾ ਹੁਣ।
ਆਵੇ ਨਾਜਰਾ।
ਖੰਡ ਦੀ ਪੂੜੀ ਇੱਕ ਚਾਹ ਦੀ ਕੁੜੀ,
ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ।
ਨੱਚਣਾ ਜੇ ਹੁਣ ਨੱਚ ਲੋ,
ਘਰੇ ਜਾ ਕੇ ਨਾ ਚੁੱਲ੍ਹਿਆਂ 'ਚ ਲੱਤ ਮਾਰਿਓ।
ਨੱਚਣਾ ਜੇ ਹੁਣ ਨੱਚ ਲੋ, ਸਾਰਿਆਂ ਨੂੰ ਕਹਿ ਦੋ,
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰਿਓ। ਨੱਚਣਾ ਕਾਤੋਂ ਨੀ ਕੀ ਫੌਜੀ ਨੇ ਉਹ ਨੱਚਦੀ ਕਾਤੇ ਨੀ, ਕੀ ਫੌਜੀ ਨੇ ਪੂਰੀ ਨੱਚਦੀ ਕਾਤੇ ਤੇਰੇ
ਤਾਂ ਉਹੀ ਨੱਚਣ ਤੇ ਰੋਕਦੇ ਹੈਗੇ।
ਨੂੰ ਕਹਿੰਦੇ ਨੱਚਦੀ ਕਾਤੋਂ ਨੀ, ਤੇਰੇ ਪੈਰ ਨੱਚਣ ਨੂੰ ਕਹਿੰਦੇ ਨੱਚਦੀ।
ਕੀ ਹੋ ਗਿਆ? ਵਿਆਹੀ ਨਾ ਬਾਵਲਾ ਹਾਲੀ ਪੁੱਤ ਤੇਰੇ ਬੇ, ਨੌਕਰ ਨੇ ਤਾਂ ਚੱਕਿਆ ਬਿਸਤਰਾ, ਨੌਕਰ ਨੇ ਤਾਂ ਚੱਕਿਆ ਬਿਸਤਰਾ, ਲੱਗਿਆ ਗੱਡੀ ਦੇ ਨੇੜੇ ਮੈਂ ਤੇ
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ।
ਹੁਣ ਬਣੀਆਂ ਗਲਾਸ ਕੱਚੇ ਦੁੱਧ ਦਾ, ਨੱਚਦੇ
ਪੰਮਕੇ ਨੂੰ। ਖੰਡ ਲੱਭਦੀ ਗਲਾਸ ਕੱਚੇ ਦੁੱਧ ਦਾ, ਨੱਚਦੇ ਪੰਮਕੇ ਨੂੰ।
ਹਰਿਆ ਹਰਿਆ ਘਾਹ ਮੁੰਡੇ ਦੀ ਨਾਨੀ ਨੂੰ, ਗੋਡੇ ਗੋਡੇ ਚਾਅ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਕਹਿ ਜਰਾ।
ਜੋੜੀ ਜੋੜੀ ਆਪਣੇ ਭਾਗਾਂ ਦੀ ਜੋੜੀ ਓਏ, ਜੋੜੀ ਆਪਣੇ ਭਾਗਾਂ ਦੀ ਜੋੜੀ ਓਏ, ਜੋੜੀ ਫੁੱਲ ਗੁਲਾਬਾਂ ਦੀ ਜੋੜੀ ਓਏ, ਜੋੜੀ ਫੁੱਲ ਗੁਲਾਬਾਂ ਦੀ ਜੋੜੀ ਓਏ।
ਇਹਨੂੰ ਗਰਮੀ ਵੀ ਆਉਂਦੀ ਹੈ ਕੁੜੀ ਨੂੰ।
ਹੋਰ ਗਰਮੀ ਦੇ ਸਾਉਣ ਦਾ ਟਾਈਮ ਹੈ।
ਗੋਡੇ ਗੋਡੇ ਚਾਅ ਮੁੰਡੇ ਦੀ ਨਾਨੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਨਾਨੀ ਨੂੰ,
ਏਸੀ ਚ ਲੈ ਜਾਓ, ਭੂਆ ਬੈਠੀ।
ਨੀ ਬੋਲੀ ਆ ਜਾ। ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੀ ਮੈਂ ਤਾਂ ਬਥੇਰਾ ਨੱਚ ਲੈਂਦੀ।
ਨੱਚਣਾ।
ਬੱਕਰੀ ਦਾ ਫੀਤਾ ਨੀ ਇਹਨੇ ਕੀ ਨੱਚਣਾ, ਬੱਕਰੀ ਦਾ ਫੀਤਾ ਨੀ ਇਹਨੇ ਕੀ ਨੱਚਣਾ, ਬੱਕਰੀ ਦਾ ਫੀਤਾ ਨੀ ਇਹਨੇ ਕੀ।
ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ ਵੇ, ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ, ਥੋੜੀ ਥੋੜੀ ਮੈਂ ਵਿਗੜੀ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ।
ਨੱਚ ਗਿੱਧੇ ਵਿੱਚ ਤੂੰ
ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਲੋਕੀ ਤਾਂ ਕਹਿੰਦੇ ਮਾੜਾ ਮਾੜਾ, ਅਸੀਂ ਸਹੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ,
ਆ ਜੰਗਲਾਂ ਵਿੱਚ ਤੜਕੇ ਫੁੱਲ ਵੇ ਗੁਲਾਬ ਦਿਆ, ਆ ਜੰਗਲਾਂ ਵਿੱਚ ਤੜਕੇ ਫੁੱਲ ਵੇ ਗੁਲਾਬ ਦਿਆ।
ਮੇਰਾ ਮਨ ਵਧਿਆ ਵੇਖਾ ਨਾਲੇ ਵਧਿਆ ਵੇਖ ਗੀਤ ਗੀਤ ਵਰੀਆਂ।
ਕੋਈ ਬੇੜਾ ਵਧਿਆ ਗਾਜ ਵਿਆਹ ਤੋਂ ਪਿਆਰਿਆ ਚਾਰ।
ਵਧਾਈਆਂ ਸੁਖਵਿੰਦਰੇ
ਵਧਾਈਆਂ
ਤੇਰੀਆਂ।
ਸਾਵੇ ਸੁੱਖਾਂ ਵਾਰੇ ਆਈਆਂ ਨੀ ਮੇਰੀਆਂ, ਸਾਵੇ ਸੁੱਖਾਂ ਵਾਰੇ ਆਈਆਂ ਨੀ।
ਵਧਾਈਆਂ ਸੁਖਵਿੰਦਰੇ
ਵਧਾਈਆਂ ਨੀ ਤੇਰੀਆਂ, ਸਾਵੇ ਸੁੱਖਾਂ ਵਾਰੇ ਆਈਆਂ ਨੀ,
ਤੇਰੀਆਂ
ਸੁੱਖਾਂ ਵਾਰੇ ਆਈਆਂ ਨੀ।
ਨੀ ਆਈਆਂ ਕਿਹਦੇ ਲੜ ਲਾਈਆਂ
ਨੀ
ਆਈਆਂ ਕਿਹਦੇ
ਲੜ ਲਾਈਆਂ ਨੀ।
ਨੀ ਉਹ ਆਈਆਂ ਸਾਡੀ ਲੜ ਲਾਈਆਂ ਨੀ, ਆਈਆਂ ਸਾਡੀ ਲੜ ਲਾਈਆਂ। ਫੋਟੋ ਹੁੰਦਾ ਮਾਰਾ।
ਸਾਵੇ ਸੁੱਖਾਂ ਵਾਰੇ ਆਈਆਂ। ਹੁਣ ਮਾਮਿਆਂ ਨੂੰ ਵੀ ਕਹਿ ਦੋ। ਹਾਰੇ ਦੁੱਧ ਕੁੜੇਂਦੀ ਏ ਨੀ ਤੇ ਆਈ ਬੁਲਾਈ, ਹਾਰੇ ਦੁੱਧ ਕੁੜੇਂਦੀ ਏ ਨੀ ਉਤੇ ਆਈ ਐ ਦਾਦੀ ਜੀ ਰਾਣੀ ਏ ਨੀ ਸਾਡੀ ਮੰਨ ਲੈ ਵਧਾਈ, ਦਾਦੀ ਜੀ ਰਾਣੀ ਏ ਨੀ ਸਾਡੀ ਮੰਨ ਲੈ ਵਧਾਈ, ਬਾਰਾਂ ਤਾਲੀ ਏ ਨੀ ਸਾਡੀ ਮੰਨ ਲੈ ਵਧਾਈ, ਬਾਰਾਂ ਤਾਲੀ ਏ ਨੀ ਸਾਡੀ ਮੰਨ ਲੈ ਵਧਾਈ। ਬਸ।